ਆਸਾ। ਪਹਿਲੀ ਕਰੂਪ ਕੁਜਾਤ ਕੁਲੱਖਣੀ, ਸਹੁਰੈ ਪਈਐ ਬੁਰੀ। ਅਬ ਕੀ ਸਰੂਪ ਸੁਜਾਨ ਸੁਲੱਖਣੀ, ਸਹਿਜੇ ਉਦਰ ਧਰੀ। ਭਲੀ ਸਰੀ ਮੋਈ ਮੇਰੀ ਪਹਿਲੀ ਬਰੀ, ਜੁਗ ਜੁਗ ਜੀਵੋ ਮੇਰੀ ਅਬ ਕੀ ਧਰੀ। ਰਹਾਉ। ਕਹੋ ਕਬੀਰ ਜਬ ਲੋਹਰੀ ਆਈ, ਬੜੀ ਕਾ ਸੁਹਾਗ ਟਰਿਓ। ਲੋਹਰੀ ਸੰਗ ਭਈ ਅਬ ਮੇਰੇ ਜੇਠੀ ਔਰ ਧਰਿਓ। ਕਹੋ ਕਬੀਰ ਜਬ ਲੋਹਰੀ ਆਈ, ਬੜੀ ਕਾ ਸੁਹਾਗ ਟਰਿਓ। ਲੋਹਰੀ ਸੰਗ ਭਈ ਅਬ ਮੇਰੇ ਜੇਠੀ ਔਰ ਧਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੀਰ ਸਾਹਿਬ ਦੀ ਬਾਣੀ ਵਿੱਚ ਕਈ ਦਫਾ ਬੜੀ ਰਮਜ਼ ਭਰੀਆਂ ਮਿਸਾਲਾਂ ਦੇ ਕੇ, ਦ੍ਰਿਸ਼ਟਾਂਤ ਦੇ ਕੇ ਕਬੀਰ ਜੀ ਇਨਸਾਨ ਨੂੰ ਸਮਝਾਉਂਦੇ ਨੇ ਕਿ ਇਨਸਾਨ ਕਿਸ ਕਿਸਮ ਦੀ ਮਨੋਬਿਰਤੀ ਦੀ ਜ਼ਿੰਦਗੀ ਜਿਉਂਦਾ ਹੈ। ਦਰਅਸਲ ਅਸੀਂ ਪਿੱਛੇ ਇੱਕ ਵਿਸ਼ਾ ਵਿਚਾਰਿਆ ਸੀ, ਸੁਭਾਅ ਤੇ ਪ੍ਰਭਾਵ। ਆਪਣੇ ਸੁਭਾਅ ਅਨੁਸਾਰ ਹਰ ਕੋਈ ਜੀਣਾ ਚਾਹੁੰਦਾ ਹੈ। ਕੋਈ ਕਿਸੇ ਦੂਸਰੇ ਦੇ ਸੁਭਾਅ ਦਾ ਪ੍ਰਭਾਵ ਕਬੂਲ ਨਹੀਂ ਕਰਨਾ ਚਾਹੁੰਦਾ। ਕਿਸੇ ਦੂਜੇ ਦਾ ਪ੍ਰਭਾਵ ਕਬੂਲ ਕਰਨਾ ਬੜੀ ਔਖੀ ਜਿਹੀ ਖੇਡ ਹੈ, ਕਿਉਂਕਿ ਬੰਦਾ ਆਪਣੇ ਬਣੇ ਸੁਭਾਅ ਅਨੁਸਾਰ, ਆਪਣੇ ਬਣੇ ਸੰਸਕਾਰਾਂ ਅਨੁਸਾਰ ਹੀ ਕਰਮ ਕਰਦਾ ਕਰਨਾ ਚਾਹੁੰਦਾ ਔਰ ਕਰਦਾ ਹੈ। ਇਹ ਕੁਦਰਤ ਦਾ ਇੱਕ ਨਿਯਮ ਹੈ। ਇਨਸਾਨ ਦੀ ਜੋ ਆਪਣਾ ਸੁਭਾਅ, ਜੋ ਆਪਣੀ ਮਨੋਬਿਰਤੀ ਬਣ ਜਾਂਦੀ ਹੈ, ਮਨ ਦੀ ਅੰਦਰ ਦੀ ਸੋਚ, ਸਾਡੇ ਅੰਦਰ ਦੇ ਜੋ ਓਪੀਨੀਅਨ ਹਨ, ਜੋ ਮਨ ਦੇ, ਜੋ ਅਸੀਂ ਆਪਣੇ ਆਪ ਵੱਲੋਂ ਆਪਣੀ ਬੁੱਧੀ ਅਨੁਸਾਰ ਠੀਕ ਸਮਝੇ ਹੋਏ ਕਿ ਆਪਣੀ ਮੱਤ ਬਣਾ ਲਈ ਦੀ ਹੁੰਦੀ ਹੈ, ਆਪਣੀ ਬੁੱਧ ਬਣਾ ਲਈ ਦੀ ਹੁੰਦੀ ਹੈ, ਸੁਰਤੀ ਬਿਰਤੀ ਬਣਾ ਲਈ ਦੀ ਹੁੰਦੀ ਹੈ, ਉਸ ਅਨੁਸਾਰ ਹੀ ਅਸੀਂ ਜੀਵਨ ਜਿਉਂਦੇ ਹਾਂ। ਕਿਸੇ ਦੂਜੇ ਦਾ ਪ੍ਰਭਾਵ ਅਸੀਂ ਸੌਖੇ ਸੌਖੇ ਕਬੂਲ ਨਹੀਂ ਕਰਦੇ। ਅੱਜ ਦੇ ਯੁੱਗ ਵਿੱਚ ਖਾਸ ਕਰਕੇ ਆਮ ਬੰਦਾ ਇਹ ਕਹਿੰਦਾ ਜੀ, ਸਾਨੂੰ ਟੋਕਾ ਟਾਕੀ ਚੰਗੀ ਨਹੀਂ ਲੱਗਦੀ ਜੀ, ਇਹਨਾਂ ਭਈਆਂ ਭਟਕਾਂ ਦਾ ਕੰਮ ਹੀ ਇਹੋ ਹੀ ਹੈ, ਬਸ ਸਟੇਜ 'ਤੇ ਚੜ੍ਹ ਜਾਂਦੇ, ਟੋਕਾ ਟਾਕੀ ਕਰਦੇ ਰਹਿੰਦੇ ਨੇ। ਘਰਾਂ ਵਿੱਚ ਨਵੀਆਂ ਵਿਆਹੀਆਂ ਕੁੜੀਆਂ ਸੋਚਦੀਆਂ ਨੇ ਵੀ ਸੱਸ ਦੀ ਟੋਕੋ ਟਾਕੀ, ਸਹੁਰੇ ਦੀ ਟੋਕੋ ਟਾਕੀ, ਵੱਡੇ ਦੀ ਟੋਕੋ ਟਾਕੀ, ਸਾਨੂੰ ਕੋਈ ਰੋਕੇ ਟੋਕੇ ਨਾ, ਅਸੀਂ ਜਿਵੇਂ ਚਾਹੀਏ, ਜਿਸੇ ਜੀ ਚਾਹੇ ਸਵੇਰੇ ਉੱਠੀਏ, ਸਾਨੂੰ ਕੋਈ ਇਹ ਨਾ ਆਖੇ ਜੀ ਅੰਮ੍ਰਿਤ ਵੇਲਾ ਸੰਭਾਲੋ, ਸਾਨੂੰ ਕੋਈ ਇਹ ਨਾ ਆਖੇ ਜੀ ਨਿਤਨੇਮ ਕਿਉਂ ਨਹੀਂ ਕੀਤਾ, ਸਾਨੂੰ ਕੋਈ ਇਹ ਨਾ ਆਖੇ ਜੀ ਤੁਸੀਂ ਕਕਾਰ ਕਿਉਂ ਨਹੀਂ ਧਾਰਨ ਕੀਤੇ। ਅਸੀਂ ਜੋ ਆਪਣੇ ਮਰਜ਼ੀ ਫੈਸ਼ਨ ਕਰੀਏ, ਜੈਸਾ ਮਰਜ਼ੀ ਬਸਤਰ ਪਹਿਨੀਏ, ਅੱਜ ਕੋਈ ਕਿਸੇ ਨੂੰ ਕੋਈ ਟੋਕ ਰੋਕ ਕਰ ਨਹੀਂ ਸਕਦਾ, ਕਿਉਂਕਿ ਹਰ ਬੰਦਾ ਕਿਸੇ ਦੀ ਮਨੋਬਿਰਤੀ ਕਬੂਲਣ ਲਈ ਤਿਆਰ ਨਹੀਂ, ਕਿਸੇ ਦਾ ਸੁਭਾਅ ਕਬੂਲਣ ਲਈ ਤਿਆਰ ਨਹੀਂ, ਕਿਸੇ ਦਾ ਪ੍ਰਭਾਵ ਨਹੀਂ ਆਪਣੇ ਆਪ 'ਤੇ ਪੈਣ ਦਿੰਦਾ, ਆਪਣੀ ਮਨੋਬਿਰਤੀ ਅਨੁਸਾਰ ਹੀ ਜ਼ਿੰਦਗੀ ਜਿਉਂਦਾ। ਇਸ ਤਰ੍ਹਾਂ ਲੱਗਦਾ ਹੈ ਕਿ ਜਿਸ ਤਰ੍ਹਾਂ ਇਹ ਮਨੋਬਿਰਤੀ ਇੱਕ ਬੀਵੀ ਦੀ ਤਰ੍ਹਾਂ ਵਿਆਹ ਕੇ ਲਿਆਇਆ ਬੰਦਾ, ਤੇ ਆਪਣੇ ਅੰਦਰ ਧਰ ਲਈ ਹੈ, ਆਪਣੇ ਅੰਦਰ ਵਸਾ ਲਈ ਹੈ ਇਸ ਨੇ ਐਸੀ ਮਨੋਵਿਰਤੀ ਕਿ ਇਸ ਨੂੰ ਹੁਣ ਕੱਢਣ ਲਈ ਤਿਆਰ ਨਹੀਂ ਆਪਣੇ ਅੰਦਰੋਂ। ਬਸ ਇਸੇ ਕਿਸਮ ਦੀ ਮਨੋਵਿਰਤੀ ਦੀ ਗੱਲ ਕਬੀਰ ਜੀ ਸ਼ਬਦ ਹੀ ਕਰਦੇ ਨੇ, ਭਲੀ ਸਰੀ ਮੋਈ ਮੇਰੀ ਪਹਿਲੀ ਬਰੀ। ਕਹਿੰਦੇ ਨੇ ਮੇਰੇ ਵਾਸਤੇ ਤਾਂ ਬੜੀ ਭਾਰੀ ਭਲੀ ਗੱਲ ਹੋ ਗਈ, ਬੜਾ ਵਧੀਆ ਹੋ ਗਿਆ, ਬਹੁਤ ਚੰਗਾ ਹੋ ਗਿਆ ਕਿ ਮੋਈ ਮੇਰੀ ਪਹਿਲੀ ਬਰੀ, ਮੈਂ ਜਿਹੜੀ ਪਹਿਲੀ ਮੇਰੀ ਮਨੋਬਿਰਤੀ ਮੈਂ ਇੱਕ ਬੀਵੀ ਦੀ ਤਰ੍ਹਾਂ ਵਿਆਹ ਕੇ ਲਿਆਂਦੀ ਹੋਈ ਸੀ, ਘਰ ਦੀ ਗਹਿਣ ਬਣਾ ਕੇ ਰੱਖੀ ਸੀ, ਉਹ ਮੋਈ ਮੇਰੀ ਪਹਿਲੀ ਬਰੀ। ਉਹ ਪਹਿਲੀ ਵਾਰੀ ਜਿਹੜੀ ਮੇਰੀ ਮਨੋਬਿਰਤੀ ਹੈ, ਉਹ ਮੈਂ ਸੁਭਾਅ ਆਪਣਾ, ਆਪਣੀ ਮਨੋਬਿਰਤੀ ਉਸ ਉਸ ਨੂੰ ਮੈਂ, ਉਹ ਮੇਰੇ ਅੰਦਰੋਂ ਮਰ ਗਈ ਹੈ। ਹੁਣ ਮੇਰਾ ਸੁਭਾਅ ਬਦਲ ਗਿਆ ਹੈ। ਉਹ ਮੇਰੇ 'ਚ ਉਹ ਆਲਸ ਨਹੀਂ ਰਿਹਾ, ਮੇਰੇ 'ਚ ਦਰਿੱਦਰ ਨਹੀਂ ਰਿਹਾ, ਮੇਰੇ 'ਚ ਵਿਕਾਰੀ ਸੋਚ ਨਹੀਂ ਰਹੀ। ਉਹ ਮੇਰੀ ਜਿਹੜੀ ਪਹਿਲੀ ਮਨੋਬਿਰਤੀ ਸੀ, ਉਹ ਬਦਲ ਗਈ ਹੈ। ਇਹ ਹੈ ਜੀਵਨ ਦੀ ਤਬਦੀਲੀ। ਗੁਰਬਾਣੀ ਵਿਚਾਰ ਰਾਹੀਂ ਜੀਵਨ ਬਦਲਦਾ, ਪਰ ਜੇ ਉਸ ਨੂੰ ਮੰਨ ਲਿਆ ਜਾਏ, ਗੁਰੂ ਸਾਹਿਬ ਦੇ ਜਿਹੜੇ ਸਿਧਾਂਤ ਹਨ ਉਹਨਾਂ ਨੂੰ ਆਪਣੇ ਸਿਧਾਂਤ ਬਣਾ ਲਿਆ ਜਾਏ, ਆਪਣੇ ਮਨ ਦਾ ਸੁਭਾਅ ਬਣਾ ਲਿਆ ਜਾਏ, ਤਾਂ ਜ਼ਿੰਦਗੀ ਬਦਲਦੀ ਹੈ। ਇਹ ਉਹ ਜਿਹੜੀ ਬਦਲੀ ਹੋਈ ਮਾਨਸਿਕ ਅਵਸਥਾ ਹੈ, ਉਸ ਦਾ ਜ਼ਿਕਰ ਇਸ ਸ਼ਬਦ ਵਿੱਚ ਹੈ ਕਿ ਭਲੀ ਸਰੀ, ਬਹੁਤ ਵਧੀਆ ਹੋ ਗਈ, ਬਹੁਤ ਭਲੀ ਗੱਲ ਹੋ ਗਈ ਕਿ ਮੋਈ ਮੇਰੀ ਪਹਿਲੀ ਬਰੀ, ਮੇਰੀ ਪਹਿਲੀ ਬਰੀ ਹੋਈ, ਜਿਹੜੀ ਪਹਿਲੀ ਮੈਂ ਆਪਣੀ ਬੀਵੀ ਬਣਾ ਕੇ ਰੱਖੀ ਸੀ, ਜੀਵਨ ਦੀ ਸੰਗਣੀ ਬਣਾ ਕੇ ਰੱਖੀ ਸੀ, ਮੇਰੀ ਮਨੋਬਿਰਤੀ, ਮੇਰਾ ਸੁਭਾਅ, ਮੇਰੀਆਂ ਆਦਤਾਂ, ਉਹ ਮੈਂ ਮੇਰੇ ਅੰਦਰੋਂ ਮਰ ਗਈ ਹੈ, ਉਹ ਸੁਭਾਅ ਬਦਲ ਗਿਆ ਹੈ। ਜੁਗ ਜੁਗ ਜੀਵੋ ਮੇਰੀ ਅਬ ਕੀ ਧਰੀ। ਇੱਥੇ ਜੀਵੋ ਜਿਹੜਾ ਸ਼ਬਦ ਹੈ, ਜੱਜੇ ਨੂੰ ਵਿਹਾਰੀ, ਵੱਵਾ ਤੇ ਊੜੇ ਨੂੰ ਔਂਕੜ, ਇਹਨੂੰ ਕਈ ਦਫਾ ਆਮ ਤੌਰ ਤੇ ਇਹਦੇ ਉੱਤੇ ਬਿੰਦੀ ਦਾ ਉਚਾਰਨ ਹੁੰਦਾ ਹੈ, ਜਿਸ ਤਰ੍ਹਾਂ ਜੀਵੂ, ਪਰ ਇੱਥੇ ਜੀਵੂ ਦੀ ਥਾਂ ਜੀਵੋ ਹੀ ਪੜ੍ਹਨਾ ਠੀਕ ਹੈ। ਜੁਗ ਜੁਗ ਜੀਵੋ, ਕਹਿੰਦੇ ਨੇ ਇਹ ਜੁਗਾ ਜੁਗ ਜੀਵ, ਤੂੰ ਜਿਉਂਦੀ ਰਹਿ। ਇਹ ਸੈਕੰਡ ਪਰਸਨ ਨੂੰ ਗੱਲ ਕਹੀ ਜਾ ਰਹੀ ਹੈ, ਇਸ ਵਾਸਤੇ ਉੱਤੇ ਤੇ ਬਿੰਦੀ ਲਗਾ ਕੇ ਇਸ ਨੂੰ ਫਸਟ ਪਰਸਨ ਆਪਣੇ ਉੱਤੇ ਟੁਕਾਉਣ ਦੀ ਲੋੜ ਨਹੀਂ ਕਿ ਜੁਗ ਜੁਗ ਜੀਵੂੰ ਯਾਨੀ ਮੈਂ ਜੀਵਾਂ, ਇਹ ਨਹੀਂ। ਤੇ ਜੁਗ ਜੁਗ ਜੀਵੋ ਮੇਰੀ ਅਬ ਕੀ ਬਰੀ ਧਰੀ, ਜਿਹੜੀ ਮੈਂ ਹੁਣ ਆਣ ਧਰੀ ਹੈ ਆਪਣੇ ਅੰਦਰ, ਜਿਹੜੀ ਸੋਚ ਮੈਂ ਹੁਣ ਟਿਕਾਈ ਹੈ ਆਪਣੇ ਅੰਦਰ। ਪਹਿਲੇ ਤੇ ਉਹ ਬੀਵੀ ਬਣਾ ਕੇ ਰੱਖੀ ਸੀ ਨਾ, ਪਹਿਲਾ ਸੁਭਾਅ ਮਨੋਵਿਰਤੀ ਜਿਹੜੀ ਵਿਕਾਰੀ ਸੀ, ਮੋਹ ਮਾਇਆ ਵਾਲੀ ਸੀ, ਹਉਮੈ ਵਾਲੀ ਮਨੋਵਿਰਤੀ ਸੀ, ਉਹ ਮੇਰੇ ਅੰਦਰੋਂ ਉਹ ਉਹ ਖਤਮ ਹੋ ਗਈ, ਉਹ ਮਰ ਗਈ। ਤੇ ਹੁਣ ਮੇਰੀ ਨਵੀਂ ਬਿਰਤੋਂ ਬਣੀ, ਮਨੀ ਬਿਰਤੋਂ ਬਣੀ ਹੈ ਗੁਰਮਤ ਵਾਲੀ। ਹੁਣ ਮਨੋਬਿਰਤੀ ਜਿਹੜੀ ਬਣੀ ਹੈ ਗੁਰਮਤ ਵਾਲੀ ਬਣੀ ਹੈ। ਗੁਰਮਤ ਵਾਲਾ ਸੁਭਾਅ, ਗੁਰਮਤ ਵਾਲੀ ਮਤ, ਮਨ ਮਤ ਬੁੱਧ ਬਦਲ ਗਈ ਹੈ। ਤੇ ਹੁਣ ਇਹਨੂੰ ਮੈਂ ਦੁਆ ਦਿੰਦਾ ਕਿ ਤੂੰ ਜਿਉਂਦੀ ਰਹਿ ਜੁਗੋ ਜੁਗ, ਜੁਗ ਜੁਗ ਜੀਵੋ, ਤੂੰ ਜੁਗ ਜੁਗ ਜਿਉਂਦੀ ਰਹਿ। ਮੈਂ ਮੇਰੇ ਅੰਦਰ ਇਹ ਮੇਰੀ ਪਵਿੱਤਰ ਮਨੋਬਿਰਤੀ ਸਤਿਗੁਰ ਦੀ ਮੱਤ ਵਾਲੀ ਬਣੀ ਰਹੇ। ਮੇਰੀ ਅਬ ਕੀ ਧਰੀ, ਜਿਹੜੀ ਮੈਂ ਹੁਣ ਸੁਰਤੀ ਬਿਰਤੀ ਆਪਣੇ ਅੰਦਰ ਆ ਕੇ ਧਰੀ ਹੈ, ਜਿਹੜੀ ਸੋਚ ਮੈਂ ਹੁਣ ਅੰਦਰ ਟਿਕਾਈ ਹੈ ਅੰਦਰ, ਜਿਸ ਤਰ੍ਹਾਂ ਕੋਈ ਬੀਵੀ ਵਰ ਕੇ ਲਿਆਉਂਦਾ, ਹੁਣ ਜਿਹੜੀ ਮੈਂ ਵਰ ਕੇ ਲਿਆਂਦੀ ਹੈ ਆਪਣੇ ਘਰ ਦੀ ਨਵੀਂ ਗਹਿਣ, ਮੇਰੀ ਭਲੀ ਸੁਰਤੀ ਬਿਰਤੀ, ਇਹ ਜਿਉਂਦੀ ਰਹੇ।
ਪਹਿਲੀ ਕਰੂਪ ਕੁਜਾਤ ਕੁਲੱਖਣੀ। ਕਿਉਂ ਪਹਿਲੀ ਕਿਉਂ ਅੰਦਰੋਂ ਕੱਢਣੀ ਪਈ, ਉਹ ਕਿਉਂ ਮਾਰਨੀ ਪਈ? ਕਿਉਂਕਿ ਉਹ ਪਹਿਲੀ ਕਰੂਪ, ਭੈੜੇ ਰੂਪ ਵਾਲੀ ਸੀ। ਉਹਦਾ ਚੰਗਾ ਨਾਮ ਬਾਣੀ ਵਾਲਾ ਰੰਗ ਉਹਨੂੰ ਨਹੀਂ ਸੀ ਚੜਿਆ, ਭਗਤੀ ਦਾ ਰੰਗ ਨਹੀਂ ਸੀ ਚੜਿਆ। ਉਹ ਸਰੂਪ ਨਹੀਂ ਸੀ, ਕਰੂਪ ਸੀ, ਭੈੜੇ ਰੂਪ ਵਾਲੀ ਸੀ। ਕੁਜਾਤ, ਅਸਲਾ ਨੀਵਾਂ ਸੀ, ਉੱਚੇ ਅਸਲੇ ਦੀ ਮਾਲਕ ਨਹੀਂ ਸੀ ਉਹ, ਉਹ ਚੰਗੇ ਗੁਣਾਂ ਦੀ ਮਾਲਕ ਨਹੀਂ ਸੀ, ਕੁਜਾਤ ਸੀ। ਕੁਲੱਖਣੀ, ਕੁਲੱਛਣ, ਲੱਛਣ ਤੋਂ ਲੱਖਣ ਦੇ ਕੁਲੱਖਣ ਤੋਂ ਕੁਲੱਖਣੀ ਸੀ, ਚੰਗੇ ਲੱਛਣਾਂ ਵਾਲੀ ਨਹੀਂ ਸੀ, ਉਹਦੇ ਚੱਜ ਚੰਗੇ ਨਹੀਂ ਸਨ, ਆਚਾਰ ਚੰਗਾ ਨਹੀਂ ਸੀ। ਸੋਹਰੈ ਪਈਐ ਬੁਰੀ, ਉਹ ਇੱਥੇ ਵੀ ਬੁਰੀ, ਅੱਗੇ ਵੀ ਉਸਨੇ ਬੁਰੀ ਰਹਿਣਾ ਸੀ। ਇੱਥੇ ਵੀ ਉਸਨੇ ਮਾੜੇ ਮਾੜੀ ਮਨੋਬਿਰਤੀ ਸੀ। ਇਹ ਮਨੋਬਿਰਤੀ ਅੱਗੇ ਜਾਣੀ ਸੀ ਤੇ ਪ੍ਰਭੂ ਦੇ ਦਰ ਤੇ ਕਿਵੇਂ ਕਬੂਲ ਹੋਣੀ ਸੀ? ਅਬ ਕੀ ਸਰੂਪ ਸੁਜਾਨ ਸੁਲੱਖਣੀ। ਪਰ ਹੁਣ ਜਿਹੜੀ ਮਨੋਬਿਰਤੀ ਅੰਦਰ ਆਈ ਹੈ, ਜਿਹੜੀ ਹੁਣ ਮੇਰੀ ਸੁਹਾਗਣ ਬਣੀ ਹੈ, ਇੱਕ ਜਗ੍ਹਾ ਤੇ ਮਾਇਆ ਨੂੰ ਵੀ ਸੁਹਾਗਣ ਕਹੇ, ਏਕ ਸੁਹਾਗਣ ਜਗਤ ਪਿਆਰੀ, ਸਗਲੇ ਜੀ ਜੰਤ ਕੀ ਨਾਰੀ। ਵੀ ਇਹ ਮਾਇਆ ਵਾਲੀ ਬਿਰਤੀ ਜਿਹੜੀ ਇਹ ਸੁਹਾਗਣ ਬਣਾ ਕੇ ਸਾਰਿਆਂ ਨੇ ਆਪਣੀ ਨਾਰੀ ਬਣਾ ਕੇ ਰੱਖੀ ਹੋਈ ਹੈ। ਏਕ ਸੁਹਾਗਣ ਜਗਤ ਪਿਆਰੀ, ਸਗਲੇ ਜੀ ਜੰਤ ਕੀ ਨਾਰੀ। ਪਰ ਹੁੰਦੀ ਕੀ ਖੇਡ ਹੈ, ਖਸਮ ਮਰੈ ਤੋ ਨਾਰ ਨ ਰੋਵੈ, ਉਸ ਰਖਵਾਰੋ ਔਰੋ ਹੋਵੈ। ਜਦੋਂ ਇਸ ਮਾਇਆ ਦਾ ਪਤੀ ਜਿਹੜਾ ਇਸ ਨੂੰ ਆਪਣੀ ਪਤਨੀ ਬਣਾ ਕੇ ਬੈਠਾ ਸੀ ਨਾ, ਇਹ ਜਦੋਂ ਮਰ ਜਾਂਦਾ ਤੇ ਫਿਰ ਉਹਦੇ ਖਸਮ ਹੋਰ ਬਣ ਜਾਂਦੇ ਨੇ, ਉਹ ਇਹਦੇ ਪਿੱਛੇ ਰੋਂਦੀ ਵੀ ਨਹੀਂ। ਖਸਮ ਮਰੈ ਤੋ ਨਾਰ ਨ ਰੋਵੈ, ਇਸ ਵਾਸਤੇ, ਕਿਸ ਵਾਸਤੇ? ਉਸ ਰਖਵਾਰੋ ਔਰੋ ਹੋਵੈ। ਪਿਤਾ ਮਰਿਆ, ਪੁੱਤਰ ਨੇ ਜਾਇਦਾਦ ਵੰਡਣੀ ਸ਼ੁਰੂ ਕਰ ਦਿੱਤੀ, ਉਹਦੇ ਮਾਲਕ ਹੋਰ ਬਣ ਗਏ ਉਸ ਮਾਇਆ ਰੂਪੀ ਪਤਨੀ ਦੇ। ਤੋ ਇੱਥੇ ਵੀ ਉਹ ਗੱਲ ਵੀ ਪਹਿਲੇ ਵਾਲੀ ਜਿਹੜੀ ਸੀ ਉਹ ਕੁਰੂਪ ਸੀ, ਕੁਜਾਤ ਸੀ, ਕੁਲੱਖਣੀ ਸੀ। ਸੋਹਰੈ ਪਈਐ ਬੁਰੀ, ਉਹ ਦੋਵੇਂ ਪਾਸਿਓਂ ਬੁਰੀ ਸੀ, ਅੱਗੇ ਤੇ ਇੱਥੇ ਵੀ ਉਸਨੇ ਬੇਇੱਜ਼ਤੀ ਕਰਾਉਣੀ ਸੀ। ਅਬ ਕੀ ਸਰੂਪ ਸੁਜਾਨ ਸੁਲੱਖਣੀ। ਹੁਣ ਜਿਹੜੀ ਮੇਰੀ ਮਨੋਬਿਰਤੀ ਬਣੀ ਹੈ ਗੁਰੂ ਦਰ ਤੇ ਆ ਕੇ, ਗੁਰ ਸੰਗਤ 'ਚ ਆ ਕੇ, ਗੁਰਬਾਣੀ ਦੇ ਲੜ ਲੱਗ ਕੇ, ਜਿਹੜੀ ਹੁਣ ਗੁਰੂ ਵਾਲੇ ਬਣ ਕੇ ਆਈ ਹੈ, ਅਬ ਕੀ ਸਰੂਪ, ਚੰਗੇ ਸਰੂਪ ਵਾਲੀ ਹੈ, ਸੁਜਾਨ ਹੈ, ਸਿਆਣੀ ਹੈ, ਸੁਲੱਖਣੀ ਹੈ, ਚੰਗੇ ਲੱਛਣਾਂ ਵਾਲੀ ਹੈ। ਸਹਿਜੇ ਉਦਰ ਧਰੀ, ਹੁਣ ਮੈਂ ਇਹ ਸਹਿਜ ਅਵਸਥਾ ਰਾਹੀਂ ਆਪਣੇ ਅੰਦਰ ਇਹ ਧਰ ਲਈ ਹੈ, ਸਹਿਜ ਨਾਲ ਟਿਕ ਲਈ ਹੈ। ਪਹਿਲੇ ਸਹਿਜ ਨਹੀਂ ਸੀ, ਪਹਿਲੋਂ ਮਨ ਵਿੱਚ ਉਥਲ ਪੁਥਲ ਮਚੀ ਰਹਿੰਦੀ ਸੀ, ਪਹਿਲੇ ਡਾਵਾਂ ਡੋਲ ਮਨ ਰਹਿੰਦਾ ਸੀ, ਕਦੇ ਡੋਲਦਾ ਸੀ, ਕਦੇ ਟਿਕਦਾ ਸੀ, ਕਦੇ ਉੱਡ ਜਾਂਦਾ ਸੀ, ਕਬੂ ਜੀਅੜਾ ਊਭ ਚੜ੍ਹਦਾ ਹੈ, ਕਬੂ ਜਾਏ ਪਿਆਲੇ। ਹੁਣ ਉਹ ਬਿਰਤੀ ਬਦਲ ਗਈ ਹੈ। ਇਸ ਲਈ ਮੈਂ ਹੁਣ ਇਹ ਸਹਿਜ ਅਵਸਥਾ ਰਾਹੀਂ ਆਪਣੇ ਅੰਦਰ ਇਹ ਸਰੂਪ ਸੁਜਾਨ ਤੇ ਸੁਲੱਖਣੀ ਮਨੋਬਿਰਤੀ ਟਿਕਾ ਲਈ ਹੈ ਆਪਣੇ ਅੰਦਰ। ਇਸ ਲਈ ਮੈਂ ਖੁਸ਼ ਹਾਂ। ਉਹ ਉਹ ਪਹਿਲੀ ਮੇਰੀ ਜਿਹੜੀ ਪਤਨੀ ਸੀ ਨਾ ਕੁਜਾਤ ਕੁਲੱਖਣੀ, ਉਹਦੇ ਕੋਲੋਂ ਇਹ ਮੈਨੂੰ ਸੁਜਾਨ ਸੁਲੱਖਣੀ ਮਿਲ ਗਈ ਹੈ। ਕਹੋ ਕਬੀਰ ਜਬ ਲੋਹਰੀ ਆਈ। ਕਬੀਰ ਜੀ ਆਖਦੇ ਨੇ ਕਿ ਜਦੋਂ ਇਹ ਲੋਹਰੀ ਮੈਨੇ ਛੋਟੀ, ਪਹਿਲੇ ਵਾਲੀ ਵੱਡੀ ਜਿਹੜੀ ਬੜੀ ਦੇਰ ਦੀ ਵੱਡੀ ਬਣ ਕੇ ਮੇਰੀ ਪਤਨੀ ਬਣੀ ਹੋਈ ਸੀ ਬੜੀ ਦੇਰ ਦੀ, ਉਹ ਵੱਡੀ ਗਈ। ਕਹੋ ਕਬੀਰ ਜਬ ਲੋਹਰੀ ਆਈ, ਜਦੋਂ ਛੋਟੀ ਆਈ, ਯਾਨੀ ਇਹ ਮੇਰੀ ਨਿਮਰਤਾ ਵਾਲੀ ਬਿਰਤੀ, ਉਹ ਹੈਂਕੜੀ ਵਾਲੀ, ਘਮੰਡ ਵਾਲੀ, ਆਪਣੇ ਆਪ ਤੇ ਹੀ ਆਪਣੇ ਆਪ ਨੂੰ ਸਹੀ ਸਮਝਣ ਵਾਲੀ ਬਿਰਤੀ ਜਿਹੜੀ ਸੀ, ਉਹ ਜਦੋਂ ਖਤਮ ਹੋਈ, ਪਰ ਪਹਿਲੀ ਮੇਰੀ ਵਹੁਟੀ, ਤੇ ਨਵੀਂ ਜਿਹੜੀ ਆਈ ਹੈ, ਨਵੀਂ ਮਨੋਵਿਰਤੀ ਜਿਹੜੀ ਸੋਚ ਆਈ ਹੈ, ਜਬ ਲੋਰੀ ਆਈ ਬੜੀ ਕਾ ਸੁਹਾਗ ਟਰਿਓ। ਉਹ ਬੜੀ ਜਿਹੜੀ ਹੈ, ਉਹ ਮੇਰੇ ਸਿਰ ਉੱਪਰੋਂ ਟਲ ਗਈ। ਹੁਣ ਉਹ ਮੇਰੀ ਪਤਨੀ ਨਹੀਂ ਰਹੀ, ਮੇਰਾ ਉਹ ਸੁਭਾਅ ਬਦਲ ਗਿਆ, ਮੇਰੀਆਂ ਆਦਤਾਂ ਬਦਲ ਗਈਆਂ, ਮੇਰਾ ਜੀਵਨ ਬਦਲ ਗਿਆ। ਲੋਰੀ ਸੰਗ ਭਈ ਅਬ ਮੇਰੈ ਜੇਠੀ ਔਰ ਤਰਿਓ। ਇਹ ਜਦੋਂ ਲੋਰੀ ਭਾਵ ਛੋਟੀ, ਨਿਮਰਤਾ ਵਾਲੀ ਮੱਤ, ਜਿਹਦੇ ਮਨ ਨੀਵਾਂ ਮੱਤ ਉੱਚੀ ਵਾਲੀ ਜਿਹੜੀ ਸੋਚ, ਇਹ ਜਦੋਂ ਆਈ, ਲੋਰੀ ਸੰਗ ਭਈ ਅਬ ਮੇਰਾ, ਮੇਰੇ ਨਾਲ ਹੁਣ ਇਹਦਾ ਸੰਗ ਹੋ ਗਿਆ। ਮੈਂ ਹੁਣ ਆਪਣੀ ਮੱਤ ਨਹੀਂ ਕਰਦਾ। ਉਹ ਜਿਹੜੀ ਮੇਰੀ ਵਿਗੜੀ ਹੋਈ ਮੱਤ ਸੀ ਪਹਿਲੇ ਵਾਲੀ, ਉਹ ਉਹਦੇ ਅਨੁਸਾਰ ਮੈਂ ਹੁਣ ਜੀਵਨ ਨਹੀਂ ਜਿਉਂਦਾ। ਮੈਂ ਕੋਈ ਵੀ ਕਰਮ ਕਰਦਾ ਹਾਂ, ਮੇਰੇ ਅੰਦਰ ਕੋਈ ਵੀ ਸੋਚ ਆਉਂਦੀ ਹੈ, ਮੈਂ ਉਸ ਨੂੰ ਗੁਰੂ ਦੀ ਬਾਣੀ ਅਨੁਸਾਰ ਤੋਲ ਕੇ ਦੇਖ ਲੈਂਦਾ, ਕਿਆ ਇਹ ਜਿਹੜੀ ਮੇਰੀ ਸੋਚ ਬਣੀ ਹੈ, ਮੇਰੇ ਅੰਦਰ ਜੋ ਖਿਆਲ ਬਣਿਆ ਹੈ, ਇਹ ਗੁਰੂ ਦੀ ਮੱਤ ਅਨੁਸਾਰ ਵੀ ਠੀਕ ਹੈ? ਜੇ ਗੁਰੂ ਦੀ ਮੱਤ ਅਨੁਸਾਰ ਠੀਕ ਹੈ ਤਾਂ ਮੈਂ ਇਹਨੂੰ ਪ੍ਰਵਾਨ ਕਰਦਾ, ਨਹੀਂ ਤੇ ਇਸ ਨੂੰ ਮੈਂ ਨਕਾਰ ਕੇ ਬਾਹਰ ਫੇਂਕ ਦਿੰਦਾ, ਰਿਜੈਕਟ ਕਰ ਦਿੰਦਾ, ਇਸ ਅੰਦਰ ਟਿਕਣ ਨਹੀਂ ਦਿੰਦਾ ਐਸੀ ਸੋਚ ਨੂੰ। ਕਿਉਂਕਿ ਹੁਣ ਮੈਨੂੰ ਲੋਰੀ ਸੰਗ ਭਈ ਅਬ ਮੇਰਾ, ਹੁਣ ਜਿਹੜੀ ਮੇਰੀ ਨਵੀਂ ਮੱਤ ਆਈ ਗੁਰੂ ਵਾਲੀ, ਸੁਚੱਜੀ ਮੱਤ ਜਿਹੜੀ ਆਈ ਹੈ, ਜਿਹਦਾ ਉੱਪਰ ਜ਼ਿਕਰ ਆਇਆ ਕਿ ਅਬ ਕੀ ਸਰੂਪ ਸੁਜਾਨ ਸੁਲੱਖਣੀ, ਇਹ ਜਦੋਂ ਮੇਰੇ ਕੋਲ ਆਈ ਹੈ ਤੇ ਹੁਣ ਮੇਰਾ ਇਹਦਾ ਸੰਗ ਹੋ ਗਿਆ। ਮੈਨੂੰ ਹੁਣ ਉਹ ਪਹਿਲੀ ਵਾਲੀ ਚੰਗੀ ਨਹੀਂ ਲੱਗਦੀ ਤੇ ਮੈਂ ਉਹਨੂੰ ਕੱਢ ਦਿੱਤਾ ਬਾਹਰ, ਉਸ ਉਸ ਸੋਚ ਨੂੰ ਬਾਹਰ ਕੱਢ ਦਿੱਤਾ। ਜੇਠੀ ਔਰ ਧਰਿਓ, ਉਹ ਜਿਹੜੀ ਜੇਠੀ ਸੀ ਨਾ ਵੱਡੀ, ਪਹਿਲੀ ਮੱਤ, ਜਿਹੜੀ ਵੱਡੀ ਬੀਵੀ ਬਣੀ ਹੋਈ ਸੀ ਪਹਿਲੀ, ਉਹ ਔਰ ਧਰਿਓ, ਉਸਨੇ ਹੁਣ ਕੋਈ ਹੋਰ ਹੀ ਖਸਮ ਕਰ ਲਿਆ ਹੋਣਾ। ਉਹ ਕਿਸੇ ਹੋਰ ਦੇ ਘਰ ਜਾ ਕੇ ਹੁਣ ਉਹ ਸੋਚ ਵਿਚਾਰ ਕਿਸੇ ਹੋਰ ਦੀ ਬਣ ਗਈ ਹੋਣੀ। ਮੈਂ ਉਹ ਆਪਣੀ ਸੋਚ ਵਿਚਾਰ ਨਹੀਂ ਰਹਿਣ ਦਿੱਤੀ। ਮੇਰਾ ਮਨ ਟਿਕਾਊ ਚ ਆ ਕੇ ਇਹ ਸੁਚੱਜੀ ਗੁਰੂ ਦੀ ਮੱਤ ਲੈ ਕੇ ਚੱਲਦਾ। ਅਸੀਂ ਸਾਧ ਸੰਗਤ ਜੀ ਬਸ ਇਹ ਵੀ ਦੇਖਣਾ ਕਿ ਅਸੀਂ ਕਿਹੜੀ ਮਨੋਬਿਰਤੀ ਦੇ ਅਧੀਨ ਜ਼ਿੰਦਗੀ ਜਿਉ ਰਹੇ ਹਾਂ, ਕੈਸੀ ਸੋਚ ਲੈ ਕੇ ਜ਼ਿੰਦਗੀ ਜਿਉ ਰਹੇ ਹਾਂ। ਆਪਣੀ ਸੋਚ ਤੇ ਮਾਣ ਨਾ ਕਰੀਏ, ਆਪਣੇ ਮਨ ਬੁੱਧੀ ਤੇ ਮਾਣ ਨਾ ਕਰੀਏ। ਇਸ ਮਨ ਦਾ ਭਰੋਸਾ ਕਰਨ ਯੋਗ ਨਹੀਂ ਹੈ। ਮਨ ਖੁੱਟਖਰ ਤੇਰਾ ਨਹੀਂ ਵਿਸਾਸ, ਤੂੰ ਮਹਾ ਉਦਮਾਦਾ, ਤੂੰ ਬੜਾ ਖਰੋਧੀ ਹੈ। ਇਹ ਮਨਾ ਖਰ ਕਾ ਪੈਕਰ ਤੋ ਛੂਟਾ ਜੋ ਉੱਪਰ ਦਾ ਖਰ ਕਹਿੰਦੇ ਨੇ ਖੋਤੇ ਨੂੰ। ਇਹ ਗਧੇ ਵਾਲਾ ਸੁਭਾਅ ਜਿਹੜਾ ਬੰਦਾ ਗਧੇ ਵਾਲੇ ਕੰਮ ਕਰਦਾ ਹੈ, ਇਹ ਮਨ ਕਰਾਉਂਦਾ ਹੈ। ਤੇ ਇਸ ਵਾਸਤੇ ਇਸ ਮਨ ਦਾ ਵਿਸਾਹ ਨਹੀਂ ਕਰਨਾ। ਇਹ ਮਨ ਸਮਝਾਵਣ ਕਾਰਨ ਕਛੁਕ ਪੜੀਐ ਗਿਆਨ। ਮਨ ਨੂੰ ਸਮਝਾਉਣਾ ਹੈ। ਗਿਆਨ ਕਿੱਥੋਂ ਪੜ੍ਹਨਾ? ਗੁਰੂ ਤੋਂ। ਸਾਡੇ ਕੋਲ ਗਿਆਨ ਗੁਰੂ ਦੀ ਬਾਣੀ ਹੈ। ਤੇ ਕੋਈ ਵੀ ਸਾਡੀ ਸੋਚ ਬਣਦੀ ਹੈ, ਕੋਈ ਵੀ ਸਾਡੇ ਅੰਦਰ ਖਿਆਲ ਪਨਪਦਾ ਹੈ, ਅਸੀਂ ਉਸ ਨੂੰ ਬਾਣੀ ਅਨੁਸਾਰ ਤੋਲ ਮੋਲ ਕੇ ਦੇਖ ਲਈਏ ਕਿ ਐਸੀ ਸੋਚ ਸੋਚਣੀ ਬਾਣੀ ਸਾਨੂੰ ਪ੍ਰਮਾਣ ਹੈ ਸਾਨੂੰ ਬਾਣੀ ਵਿੱਚ। ਉਹ ਐਸੇ ਸੋਚ ਨਾਲ ਫਿਰ ਅੱਗੇ ਉਹ ਐਸੇ ਕਰਮ ਕਰੀ ਜਾਣੇ, ਕਿਆ ਗੁਰਮਤਿ ਪ੍ਰਵਾਨ ਕਰਦੀ ਹੈ, ਨਹੀਂ ਕਰਦੀ। ਤੇ ਐਸੀ ਮਨੋਬਿਰਤੀ, ਐਸੀ ਜਿਹੜੀ ਅਸੀਂ ਪਤਨੀ ਬਣਾ ਕੇ ਰੱਖੀ, ਇਹਨੂੰ ਘਰੋਂ ਬਾਹਰ ਕੱਢ ਦਈਏ ਤੇ ਗੁਰੂ ਵਾਲੀ ਮੱਤ ਲੈ ਕੇ, ਨਵੀਂ ਸੋਚ ਲੈ ਕੇ ਅੰਦਰ ਆਈਏ। ਇਹਦੇ ਨਾਲ ਸਾਡੇ ਕਰਮ ਵੀ ਬਦਲਣਗੇ, ਸੁਭਾਅ ਆਦਤਾਂ ਬਦਲਣਗੀਆਂ, ਸੋਚ ਬਦਲੇਗੀ, ਸਮਾਜ ਬਦਲੇਗਾ, ਪੰਥ ਬਦਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।